ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਨਿੱਘਾ ਸਵਾਗਤ ਹੈ। ਤਾਂ ਅੱਜ ਫੇਰ ਮੈਂ ਲੈ ਕੇ ਆਈ ਤੁਹਾਡੇ ਲਈ ਇੱਕ ਹੋਰ ਨਵਾਂ ਡਿਜ਼ਾਈਨ। ਡਿਜ਼ਾਈਨ ਦੀ ਲੁੱਕ ਕੁਛ ਅਲੱਗ ਜਿਹੀ ਆਊਗੀ ਤੇ ਡਿਜ਼ਾਈਨ ਸਾਡਾ 4 ਰੋ 'ਚ ਕੰਪਲੀਟ ਹੋਊਗਾ। ਪੈਟਰਨ ਦੀ ਫਸਟ ਰੋ ਪੂਰੀ ਦੀ ਪੂਰੀ ਅਸੀਂ ਸਿੱਧੀ ਬੁਣ ਲੈਣੀ ਹੈ। ਅਸੀਂ ਹੈਗੇ ਪੈਟਰਨ ਦੀ ਫਸਟ ਰੋ 'ਚ, ਜਿਹੜੀ ਕਿ ਅਸੀਂ ਪੂਰੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਚਾਰ ਸਲਾਈਆਂ 'ਚ ਸਾਡਾ ਇਹ ਡਿਜ਼ਾਈਨ ਬਣ ਕੇ ਕੰਪਲੀਟ ਹੋਊਗਾ ਤੇ ਕੁੰਡੇ ਵੀ ਅਸੀਂ ਪਾ ਲੈਣੇ ਆ ਚਾਰ ਦੇ ਹੀ ਮਲਟੀਪਲ। ਚਾਰ ਦੇ ਮਲਟੀਪਲ ਕੁੰਡੇ ਪਾਣੇ ਆ, ਚਾਰ ਹੀ ਸਲਾਈਆਂ 'ਚ ਪਊਗਾ। ਡਿਜ਼ਾਈਨ ਛੋਟਾ ਛੋਟਾ ਹੋਊਗਾ ਤੇ ਥੋੜੀ ਜਿਹੀ ਜਾਲੀ ਵਾਲਾ। ਇਹ ਵਾਲਾ ਡਿਜ਼ਾਈਨ ਜਾਲੀ ਤੋਂ ਬਿਨਾਂ ਨਹੀਂ, ਕਈ ਡਿਜ਼ਾਈਨ ਮੈਂ ਤੁਹਾਨੂੰ ਦੱਸੇ ਜਿਹੜੇ ਜਾਲੀ ਤੋਂ ਬਿਨਾਂ ਹੁੰਦੇ, ਤੇ ਮੈਂ ਤੁਹਾਨੂੰ ਉਹ 'ਚ ਪਹਿਲਾਂ ਹੀ ਐਕਸਪਲੇਨ ਕਰ ਦਿੰਦੀ ਹਾਂ ਵੀ ਇਹ ਵਾਲਾ ਡਿਜ਼ਾਈਨ ਜਾਲੀ ਤੋਂ ਬਿਨਾਂ, ਪਰ ਇਹ ਵਾਲਾ ਡਿਜ਼ਾਈਨ 'ਚ ਸਾਡੇ ਥੋੜੀ ਜਿਹੀ ਜਾਲੀ ਪਊਗੀ। ਪੈਟਰਨ ਦੀ ਫਸਟ ਰੋ ਪੂਰੀ ਦੀ ਪੂਰੀ ਸਿੱਧੀ ਪਾ ਲੈਣੀ ਹੈ। ਨਾਲ ਹੀ ਪੈਟਰਨ ਦੇ ਫਸਟ ਰੋ ਸਿੱਧੀ ਪਾਉਂਦੇ ਆ ਤੇ ਨਾਲ ਹੀ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਪਲੀਜ਼ ਪਲੀਜ਼ ਪਲੀਜ਼, ਅਗਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪਲੀਜ਼ ਕਰ ਦਿਓ ਜੀ। ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਹੈ, ਇਹਦੇ ਨਾਲ ਕੋਈ ਤੁਹਾਡਾ ਪੈਸਾ ਨਹੀਂ ਲੱਗਣਾ, ਪਰ ਮੇਰੇ ਸਬਸਕ੍ਰਾਈਬਰ ਵੱਧ ਜਾਂਦੇ ਆ ਤੇ ਰਿਕੁਐਸਟ ਇਹ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਉਹਨੂੰ ਲਾਈਕ ਕਰਕੇ ਦੱਸਿਆ ਕਰੋ, ਕਮੈਂਟ ਕਰਿਆ ਕਰੋ। ਤਾਂ ਹੁਣ ਅਸੀਂ ਆ ਗਏ ਪੈਟਰਨ ਦੀ ਦੂਜੀ ਰੋ, ਸੈਕੰਡ ਰੋ, ਜਿਹੜੀ ਕਿ ਅਸੀਂ ਪਾ ਲੈਣੀ ਹੈ ਪੂਰੀ ਦੀ ਪੂਰੀ ਪੁੱਠੀ। ਪੈਟਰਨ ਦੀ ਦੂਜੀ ਰੋ ਹੈ ਸਾਡੀ, ਪੂਰੀ ਦੀ ਪੂਰੀ ਅਸੀਂ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ ਹੈ। ਸਰਦੀਆਂ ਆ ਗਈਆਂ, ਤੁਸੀਂ sweater ਬਣਾਉਣੇ ਸ਼ੁਰੂ ਕਰ ਲਏ ਹੋਣੇ, ਤਾਂ ਮੇਰੇ ਚੈਨਲ ਤੇ ਬਹੁਤ ਸਾਰੇ ਡਿਜ਼ਾਈਨ ਅਵੇਲੇਬਲ ਹੈ, ਇੱਕ ਰੰਗ, ਦੋ ਰੰਗ, ਕੇਬਲ ਵਾਲੇ, ਕਈ ਕਈ ਤਰ੍ਹਾਂ ਦੇ। ਤਾਂ ਤੁਸੀਂ ਕੋਈ ਵੀ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਤਾਂ ਉੱਥੋਂ ਦੇਖ ਕੇ ਬਣਾ ਸਕਦੇ ਹੋ। ਤੁਸੀਂ ਕਮੈਂਟ ਕਰਕੇ ਵੀ ਮੈਨੂੰ ਪੁੱਛ ਸਕਦੇ ਹੋ, ਅਗਰ ਤੁਸੀਂ ਕੋਈ ਸਪੈਸ਼ਲ ਪੈਟਰਨ ਕਿਸੇ ਚੀਜ਼ ਲਈ, ਤਾਂ ਮੈਂ ਤੁਹਾਡੇ ਲਈ ਉਹ ਵੀ ਵੀਡੀਓ ਬਣਾ ਕੇ ਲਿਆਉਂਗੀ। ਤਾਂ ਹੋ ਗਿਆ ਜੀ ਸਾਡਾ ਪਹਿਲਾ ਸਿਲਾਈ ਪਾ ਲਈ ਸਿੱਧੀ ਤੇ ਦੂਜੀ ਸਿਲਾਈ ਪਾ ਲਈ ਪੁੱਠੀ। ਪੁੱਠੀ ਸਾਈਡ ਤੇ ਹੈ, ਦੂਜੀ ਸਿਲਾਈ ਤੇ ਹੈ, ਪੂਰੀ ਦੀ ਪੂਰੀ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ ਹੈ। ਦੂਜੀ ਸਿਲਾਈ ਫਟਾਫਟ ਕੰਪਲੀਟ ਕਰਕੇ ਪੁੱਠੀ ਆ ਜਾਂਦੇ ਅਸੀਂ ਤੀਜੀ ਸਿਲਾਈ, ਜਿੱਥੋਂ ਕਿ ਸਾਡਾ ਪੈਟਰਨ ਹੋਊਗਾ ਸ਼ੁਰੂ। ਸਿਰਫ ਇੱਕ ਰੋ ਦਾ ਹੀ ਪੈਟਰਨ ਹੈ ਜਿਹੜਾ ਤੀਜੀ ਸਿਲਾਈ ਪੈਣੀ ਹੈ, ਬਾਕੀ ਅਸੀਂ ਸਾਡੇ ਤਿੰਨ ਸਿਲਾਈਆਂ ਤਾਂ ਪੁੱਠੀਆਂ ਸਿੱਧੀਆਂ ਹੀ ਪੈਂਦੀਆਂ। ਸਿਰਫ ਤੀਸਰੀ ਸਿਲਾਈ ਤੁਹਾਨੂੰ ਧਿਆਨ ਨਾਲ ਦੇਖਣੀ ਪੈਣੀ ਹੈ। ਆ ਗਏ ਅਸੀਂ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ 'ਚ ਅਸੀਂ ਕੀ ਕਰਨਾ, ਪਹਿਲੇ ਕੁੰਡੇ ਨੂੰ ਐ stitch ਕਰ ਲੈਣਾ, ਠੀਕ ਹੈ ਜੀ। ਇਸ ਤੋਂ ਬਾਅਦ ਪਹਿਲਾ ਤੇ ਦੂਜਾ ਕੁੰਡਾ ਛੱਡ ਕੇ ਜਿਹੜਾ ਤੀਜਾ ਕੁੰਡਾ ਹੈ ਇਹਨੂੰ ਚੁੱਕ ਕੇ ਇਹਦੇ ਉੱਪਰੋਂ ਇੱਦਾਂ ਲਿਆਉਣਾ, ਲਿਆਂਦਾ ਤੇ ਅਸੀਂ ਇਹਨੂੰ ਧਾਗੇ ਨੂੰ ਅੱਗੇ ਲਿਆਉਣਾ ਤੇ ਦੋ ਕੁੰਡੇ ਸਿੱਧੇ, ਇੱਕ ਤੇ ਦੋ। ਠੀਕ ਹੈ ਜੀ। ਫੇਰ ਧਾਗੇ ਨੂੰ ਅੱਗੇ ਲਿਆਂਦਾ, ਇਧਰੋਂ ਆਹ ਵਾਲਾ ਕੁੰਡੇ ਨੂੰ ਚੁੱਕਿਆ, ਚੁੱਕੇ ਇਹਦੇ ਉੱਪਰੋਂ ਇੱਦਾਂ ਉਤਾਰਤਾ ਤੇ ਧਾਗਾ ਸਾਡਾ ਅੱਗੇ ਹੈ ਤੇ ਨਾਲ ਹੀ ਸਾਡਾ ਕੁੰਡਾ ਵੱਧ ਗਿਆ ਤੇ ਨਾਲ ਹੀ ਘਟ ਗਿਆ, ਦੋ ਕੁੰਡੇ ਸਿੱਧੇ। ਆ ਦੇਖੋ, ਇਹ ਸਾਡਾ ਚਾਰ ਕੁੰਡਿਆਂ ਦਾ ਪੈਟਰਨ ਆ ਜਿਹੜਾ ਅਸੀਂ ਇੱਦਾਂ ਹੀ ਪਾਉਂਦੇ ਚਲੇ ਜਾਣਾ। ਫਿਰ ਦੇਖੋ, ਧਾਗਾ ਅੱਗੇ, ਦੋ ਕੁੰਡਿਆਂ ਤੋਂ ਬਾਅਦ ਤੀਜੇ ਕੁੰਡੇ ਨੂੰ ਚੁੱਕਿਆ, ਚੁੱਕ ਕੇ ਦੋ ਦੇ ਉੱਪਰੋਂ ਇੱਦਾਂ ਉਤਾਰਤਾ ਤੇ ਇਹ ਕੁੰਡਾ ਸਿੱਧਾ, ਅਗਲਾ ਕੁੰਡਾ ਵੀ ਸਿੱਧਾ। ਫੇਰ ਧਾਗਾ ਅੱਗੇ, ਇਹਨੂੰ ਚੁੱਕਿਆ, ਕੁੰਡੇ ਨੂੰ ਦੋ ਦੇ ਉੱਪਰੋਂ ਉਤਾਰਤਾ, ਇਹ ਕੁੰਡਾ ਸਿੱਧਾ, ਅਗਲਾ ਕੁੰਡਾ ਵੀ ਸਿੱਧਾ। ਬਸ ਇਹੀ ਇੱਕ ਰੋ ਹੈ ਜਿਹੜੀ ਪੈਟਰਨ ਵਾਲੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕੀ। ਧਾਗਾ ਅੱਗੇ, ਤੀਜੇ ਕੁੰਡੇ ਨੂੰ ਚੁੱਕਿਆ, ਦੋ ਕੁੰਡੇ ਤੋਂ ਉੱਪਰੋਂ ਉਤਾਰਤਾ, ਪਹਿਲਾ ਕੁੰਡਾ ਸਿੱਧਾ, ਦੂਜਾ ਕੁੰਡਾ ਸਿੱਧਾ। ਫੇਰ ਧਾਗਾ ਅੱਗੇ, ਇਹ ਕੁੰਡੇ ਨੂੰ ਚੁੱਕਿਆ, ਦੋ ਕੁੰਡੇ ਉੱਪਰੋਂ ਇੱਦਾਂ ਹੀ ਉਤਾਰ ਕੇ ਸਿੱਟ ਦੇਣਾ, ਕੋਈ ਕੁੰਡੇ ਨੂੰ ਅਸੀਂ ਘਟਾ ਨਹੀਂ ਰਹੇ। ਜਦੋਂ ਇਹਦੇ ਉੱਪਰੋਂ ਉਤਾਰਦੇ ਤਾਂ ਆਪਣੇ ਆਪ ਹੀ ਇੱਕ ਕੁੰਡਾ ਘਟ ਜਾਂਦਾ ਤੇ ਨਾਲ ਹੀ ਅਸੀਂ ਧਾਗਾ ਅੱਗੇ ਕਰਕੇ ਜਾਲੀ ਪਾ ਲੈਂਦੇ ਤੇ ਨਾਲੇ ਕੁੰਡਾ ਸਾਡਾ ਵੱਧ ਜਾਂਦਾ ਤੇ ਕੁੰਡੇ ਜਿੰਨੇ ਆ ਓਨੇ ਦੇ ਓਨੇ ਹੀ ਰਹਿ ਜਾਂਦੇ ਆ। ਆਹ ਦੇਖੋ, ਫਿਰ ਚੁੱਕਿਆ, ਚੁੱਕ ਕੇ ਇਹਦੇ ਉੱਪਰੋਂ ਉਤਾਰਤਾ, ਇੱਕ ਕੁੰਡਾ ਬੁਣਿਆ, ਦੂਜਾ ਕੁੰਡਾ ਬੁਣਿਆ, ਧਾਗਾ ਅੱਗੇ ਕੀਤਾ, ਜਾਲੀ, ਫਿਰ ਕੁੰਡੇ ਨੂੰ ਚੁੱਕਿਆ, ਦੋ ਦੇ ਉੱਪਰੋਂ ਇੱਦਾਂ ਉਤਾਰਿਆ, ਉਤਾਰ ਕੇ ਇੱਕ ਕੁੰਡਾ ਬੁਣਿਆ ਤੇ ਦੂਜਾ ਕੁੰਡਾ ਬੁਣਿਆ। ਬਸ ਇੱਦਾਂ ਹੀ ਅਸੀਂ ਪੂਰੀ ਸਿਲਾਈ ਪਾ ਲੈਣੀ। ਸਾਡਾ ਇੱਕ ਰੋ ਦਾ ਹੀ ਪੈਟਰਨ ਆ ਸਾਡੀ, ਬਸ ਇਹੀ ਰੋ ਹੈ ਜਿਹੜੀ ਪੈਟਰਨ ਵਾਲੀ ਪੈਣੀ ਹੈ, ਬਾਕੀ ਸਾਡੇ ਪੁੱਠੇ ਸਿੱਧੇ ਪੈਣੀ ਹੈ। ਫਿਰ ਧਾਗਾ ਅੱਗੇ, ਇੱਕ ਕੁੰਡਾ ਬੁਣਿਆ, ਦੂਜਾ ਕੁੰਡਾ ਬੁਣਿਆ, ਫਿਰ ਧਾਗਾ ਅੱਗੇ, ਦੋ ਕੁੰਡਿਆਂ ਤੋਂ ਕੁੰਡੇ ਨੂੰ ਚੁੱਕਿਆ, ਚੁੱਕ ਕੇ ਉਤਾਰਤਾ ਤੇ ਇਹ ਕੁੰਡਾ ਦੋਨੇ ਬੁਣ ਲਏ, ਇਹ stitch ਵਾਲਾ ਕੁੰਡਾ ਵੀ ਬੁਣ ਲਿਆ। ਬਸ ਇਹੀ ਰੋ ਸਾਡੀ ਪੈਟਰਨ ਵਾਲੀ ਸੀ। ਅਗਲਾ ਰੋ ਅੱਗੇ ਆ ਗਏ ਅਸੀਂ ਆਪਣੇ ਲਾਸਟ ਰੋ ਪੈਟਰਨ ਦੀ, ਚੌਥੀ ਰੋ ਪੂਰੀ ਦੀ ਪੂਰੀ ਪੁੱਠੀ। ਸਿਰਫ ਇੱਕ ਰੋ ਦਾ ਹੀ ਸਾਡਾ ਪੈਟਰਨ ਹੈ, ਬਾਕੀ ਤਿੰਨ ਰੋ ਤੁਸੀਂ ਦੇਖ ਹੀ ਲਿਆ ਹੋਣਾ ਸਿੱਧੀਆਂ ਪੁੱਠੀਆਂ ਪੈਂਦੇ, ਇਸ ਕਰਕੇ ਪੈਟਰਨ ਬਹੁਤ ਹੀ ਜਲਦੀ ਬਣ ਕੇ ਕੰਪਲੀਟ ਹੋ ਜਾਣਾ ਹੈ। ਜਲਦੀ ਜਲਦੀ ਬਣਨ ਵਾਲਾ ਪੈਟਰਨ ਹੈ ਤੇ ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਜਾਲੀ ਵਾਲਾ ਹੈ, ਮਤਲਬ ਕਿ ਇੱਦਾਂ ਦਾ ਪੈਟਰਨ ਹੈ ਜਿਹਨੂੰ ਤੁਸੀਂ ਅੱਖਾਂ ਬੰਦ ਕਰਕੇ ਬਣਾ ਸਕਦੇ ਹੋ। ਕੋਈ ਟੀਵੀ ਸੀਰੀਅਲ ਦੇਖ ਰਹੇ ਹੋ, ਟੀਵੀ ਦੇਖਦੇ ਦੇਖਦੇ ਬਣਾ ਲਓ, ਕੋਈ ਮੂਵੀ ਦੇਖ ਰਹੇ ਹੋ, ਮੂਵੀ ਦੇਖਦੇ ਦੇਖਦੇ ਬਣਾ ਲਓ, ਬਾਹਰ ਧੁੱਪ 'ਚ ਬੈਠੇ ਆਰਾਮ ਨਾਲ ਬੁਣੀ ਜਾਓ, ਨਾਲੇ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰੀ ਜਾਓ ਤੇ ਨਾਲ ਹੀ sweater ਬਣਾਈ ਜਾਓ।
ਇੱਦਾਂ ਦਾ ਡਿਜ਼ਾਈਨ ਹੈ, ਕੋਈ ਤੁਹਾਨੂੰ ਜ਼ਿਆਦਾ ਇਸ 'ਤੇ ਨਿਗਾਹ ਲਾਉਣ ਦੀ ਲੋੜ ਨਹੀਂ, ਕੋਈ ਜ਼ਿਆਦਾ ਧਿਆਨ ਰੱਖਣ ਦੀ ਲੋੜ ਨਹੀਂ, ਬੜੀ ਹੀ ਜਲਦੀ ਬਣ ਜਾਣਾ ਤੇ ਲੱਗਦਾ ਵੀ ਬੜਾ ਸੋਹਣਾ ਹੈ ਤੇ ਬੜੀ ਜਲਦੀ ਬਣਨ ਵਾਲਾ ਤੇ ਕੰਪਲੀਟ ਹੋਣ ਵਾਲਾ ਡਿਜ਼ਾਈਨ ਹੈ। ਤੇ ਬਣਾਓ ਫਿਰ ਇਸ ਡਿਜ਼ਾਈਨ ਨੂੰ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਹੁਣ ਦੇਖ ਲੈਂਦੇ ਆਪਾਂ ਆਪਣੇ ਡਿਜ਼ਾਈਨ ਦੀ ਫਾਈਨਲ ਲੁੱਕ ਵੀ ਡਿਜ਼ਾਈਨ ਸਾਡਾ ਕਿੱਦਾਂ ਦਾ ਬਣ ਕੇ ਆਊਗਾ। ਆ ਦੇਖੋ, ਥੋੜ੍ਹਾ ਜਿਹਾ ਤੁਹਾਨੂੰ ਕੁਝ ਪਤਾ ਲੱਗਣ ਲੱਗਿਆ ਹੋਣਾ ਵੀ ਇੰਨੀ ਕੁ ਜਾਲੀ ਆਊਗੀ। ਤਾਂ ਇੱਕ ਵਾਰੀ ਡਿਜ਼ਾਈਨ ਦੀ ਹੁਣ ਅਸੀਂ ਫਾਈਨਲ ਲੁੱਕ ਦੇਖ ਲੈਂਦੇ ਹਾਂ। ਇਹ ਹੈ ਪੈਟਰਨ ਦੀ ਫਾਈਨਲ ਲੁੱਕ। ਪੈਟਰਨ ਬਣਨ ਤੋਂ ਬਾਅਦ ਇੱਦਾਂ ਦਾ ਲੱਗੇਗਾ। ਜਾਲੀ ਹੈ, ਥੋੜ੍ਹੀ ਜਾਲੀ ਵਾਲਾ ਪੈਟਰਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ, ਪਰ ਲੁੱਕ ਬੜੀ ਵਧੀਆ ਆਉਂਦੀ ਤੇ ਲੱਗਦਾ ਬਣਦਾ ਵੀ ਬੜੀ ਜਲਦੀ ਹੈ। ਤੁਸੀਂ ਇਹਨੂੰ ਇਸ ਤਰ੍ਹਾਂ ਕਰ ਸਕਦੇ ਹੋ, ਫਰੋਕ ਦੇ ਵਿੱਚ ਨੀਚੇ ਨੀਚੇ ਇੱਦਾਂ ਪਾ ਸਕਦੇ ਹੋ। ਸਕੀਵੀ ਬਣਾਉਣੀ ਹੈ, ਸਕੀਵੀ ਵਿੱਚ ਥੋੜ੍ਹਾ ਨੀਚੇ ਨੀਚੇ ਪਾ ਲਓ ਤੇ ਉੱਪਰ ਪਲੇਨ ਬਣਾ ਲਓ, ਤਾਂ ਵੀ ਬੜੀ ਹੀ ਪਿਆਰੀ ਲੁੱਕ ਆਊਗੀ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ। ਤੇ ਬਣਾਓ ਫਿਰ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਤੇ ਇੱਕ ਨਵੇਂ ਪੈਟਰਨ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.